ਲੁਧਿਆਣਾ ਦੇ ਤਾਜਪੁਰ ਰੋਡ ਤੇ ਰਹਿਣ ਵਾਲੀ 26 ਸਾਲਾਂ ਲੜਕੀ, ਜਿਸ ਦਾ ਕਿ 3 ਮਹੀਨੇ ਬਾਅਦ ਵਿਆਹ ਹੋਣਾ ਸੀ, ਪਰ ਵਿਆਹ ਹੋਣ ਤੋਂ ਪਹਿਲਾਂ ਹੀ ਉਸ ਦੇ ਨਾਲ ਕੁਝ ਅਜਿਹਾ ਵਾਪਰ ਗਿਆ ਜਿਸ ਨੂੰ ਸੁਣ ਕੇ ਦੋਨੇ ਪਰਿਵਾਰਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਜੀ ਹਾਂ, ਦੱਸ ਦਈਏ ਕਿ ਲੁਧਿਆਣਾ ਦੇ ਤਾਜਪੁਰ ਰੋਡ ਤੇ ਰਹਿਣ ਵਾਲੀ 26 ਸਾਲਾ ਲੜਕੀ ਨੂੰ ਸੱਪ ਨੇ ਡੱਸ ਲਿਆ ਸੀ, ਜਿਸ ਦੌਰਾਨ ਉਹ ਹਸਪਤਾਲ ਬੱਚੀ ਨੂੰ ਲੈ ਕੇ ਆਏ ਤਾਂ ਉੱਥੇ ਆ ਕੇ ਉਸ ਦੀ ਮੌਤ ਹੋ ਗਈ। ਤਾਂ ਘਰ ਵਾਲਿਆਂ ਨੇ ਹਸਪਤਾਲ ਦੇ ਡਾਕਟਰ ਦੇ ਉੱਤੇ ਸਹੀ ਇਲਾਜ ਨਾ ਕਰਨ ਦਾ ਵੀ ਇਲਜ਼ਾਮ ਲਗਾਇਆ। ਉਹਨਾਂ ਕਿਹਾ ਕਿ ਹਸਪਤਾਲ ਦੇ ਵਿੱਚ ਅਸੀਂ ਪਹੁੰਚੇ ਪਰ ਸਹੀ ਤਰੀਕੇ ਦੇ ਨਾਲ ਸਾਨੂੰ ਇੱਥੇ ਜਿਹੜਾ ਇਲਾਜ ਨਹੀਂ ਮਿਲਿਆ, ਜਿਸ ਕਰਕੇ ਉਹਨਾਂ ਦੀ ਲੜਕੀ ਦੀ ਮੌਤ ਹੋਈ ਹੈ।
ਓਏ ਕਿਆ ਕਰੂੰ ਮੈਂ, ਜਬ ਮੇਰੀ ਧੀ ਨਹੀਂ ਬਚੀ, ਕਿਆ ਕਰੂੰ ਮੈਂ?
ਮਾਤਾ ਜੀ, ਕੀ ਨਾਮ ਤੁਹਾਡਾ?
ਕਿਆ ਕਰੂੰ ਮੈਂ? ਅਸੀਂ ਤਾਜਪੁਰ ਪਿੰਡ ਰਹਿੰਦੇ, ਉੱਥੇ ਕੋਈ ਹਸਪੀਟਲ ਨਹੀਂ, ਕੋਈ ਸੁਵਿਧਾ ਨਹੀਂ ਹੈਗੀ ਉੱਥੇ, ਕੋਈ ਸੁਵਿਧਾ ਨਹੀਂ ਹੈਗੀ। ਮੇਰੀ ਧੀ ਇੱਥੇ ਆਂਦੀ ਆਂਦੀ ਖਤਮ ਹੋ ਗਈ।
ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ।
ਗੁਰਮੀਤ ਜੀ, ਤੁਸੀਂ ਰਹਿੰਦੇ ਕਿੱਥੇ ਹੋ?
ਆ ਤਾਜਪੁਰ ਪਿੰਡ।
ਕੀ ਹੋਇਆ ਕੀ ਹੈ, ਮਾਮਲਾ ਪੂਰਾ ਦੱਸੋ।
ਓਏ ਕੋਈ ਇਲਾਜ ਨਹੀਂ ਹੋਇਆ ਹੈਗਾ।
ਕਿੱਦਾਂ ਜੀ?
ਕੁੜੀ ਸਾਡੀ ਅੱਧੇ ਘੰਟੇ 'ਚ ਪਹੁੰਚ ਗਈ ਇੱਥੇ।
ਕੀ ਹੋਇਆ ਕੀ ਹੈ?
ਸੱਪ ਲੜ ਗਿਆ ਅੰਦਰ।
ਉਹਦੇ ਸੱਪ ਲੜਿਆ, ਸੱਪ ਲੜਿਆ, ਅੱਧੇ ਘੰਟੇ 'ਚ ਪਹੁੰਚ ਗਈ ਇੱਥੇ ਲੜਿਆ।
ਕੀ ਹੋਇਆ ਜੀ? ਅੱਛਾ, ਕਿੱਥੇ?
ਓਏ ਅਰੇ ਲੜਿਆ,
ਅੱਛਾ ਜੀ, ਠੀਕ ਹੈ। ਕਿੰਨੇ ਸਾਲ ਦੀ ਹੈ?
ਓਏ ਰੱਬਾ,
ਕਿੰਨੇ ਸਾਲ ਦੀ ਆ?
ਕਿੰਨੇ ਸਾਲ ਦੀ ਜੀ?
ਓਏ 26 ਸਾਲ ਦੀ ਸੀ। ਓਏ ਰੱਬਾ, ਮੈਂ ਤਾਂ ਵਿਆਹ ਰੱਖਿਆ ਸੀ। ਓਏ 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 ਓਏ, ਮੈਂ ਤਾਂ ਆਪਣੀ ਧੀ ਦਾ ਵਿਆਹ ਰੱਖਿਆ ਹੋਈ ਤਾਂ। ਹਾਏ ਓਏ ਓਏ, ਮੇਰੀ ਕੁੜੀ ਆਂਦੀ ਆਂਦੀ ਠੰਡੀ ਪੈ ਗਈ। ਓਏ ਰੱਬਾ, ਮੇਰੀ ਤਾਂ ਦੁਨੀਆ ਲੁੱਟੀ ਗਈ। ਓਏ ਮੇਰੀ ਧੀ ਚਲ ਗਈ। ਓਏ
ਉਹ ਜਿਹੜਾ ਮੰਗੀ ਮੋਹ ਤੇ ਉਹਦਾ ਭਰਾ ਵਾ।
ਓਏ ਮੇਰੀ ਕੁੜੀ ਨੂੰ ਸਾਂਭ ਨਹੀਂ ਸਕੇ। ਅੱਧੇ ਘੰਟੇ 'ਚ ਮੌਤ ਹੋ ਗਈ, ਅੱਧੇ ਘੰਟੇ 'ਚ ਖਤਮ ਹੋ ਗਈ, ਅੱਧੇ ਘੰਟੇ 'ਚ। ਓਏ ਅੱਧੇ ਘੰਟੇ 'ਚ ਖਤਮ ਹੋ ਗਈ ਮੇਰੀ ਧੀ। ਓਏ ਅੱਧੇ ਘੰਟੇ 'ਚ ਮੇਰੀ ਧੀ ਖਤਮ ਹੋ ਗਈ। ਓਏ ਕਿਆ ਕਰੂੰ ਮੈਂ, ਜਦ ਮੇਰੀ ਧੀ ਨਹੀਂ ਬਚੀ, ਕਿਆ ਕਰੂੰ ਮੈਂ?
ਮਾਤਾ ਜੀ, ਕੀ ਨਾਮ ਤੁਹਾਡਾ?
ਕਿਆ ਕਰੂੰ ਮੈਂ? ਅਸੀਂ ਤਾਜਪੁਰ ਪਿੰਡ ਰਹਿੰਦੇ, ਉੱਥੇ ਕੋਈ ਹਸਪੀਟਲ ਨਹੀਂ, ਕੋਈ ਸੁਵਿਧਾ ਨਹੀਂ ਹੈਗੀ ਉੱਥੇ, ਕੋਈ ਸੁਵਿਧਾ ਨਹੀਂ ਹੈਗੀ। ਮੇਰੀ ਧੀ ਇੱਥੇ ਆਂਦੀ ਆਂਦੀ ਖਤਮ ਹੋ ਗਈ।
ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ।
ਗੁਰਮੀਤ ਜੀ, ਤੁਸੀਂ ਰਹਿੰਦੇ ਕਿੱਥੇ ਹੋ?
ਆਹ ਤਾਜਪੁਰ।
ਕੀ ਹੋਇਆ ਕੀ ਹੈ, ਮਾਮਲਾ ਪੂਰਾ ਦੱਸੋ।
ਓਏ।
ਖੈਰ, ਪੀੜਤ ਪਰਿਵਾਰ ਦੇ ਇਲਜ਼ਾਮਾਂ ਤੋਂ ਬਾਅਦ ਦੇਖਣਾ ਹੋਵੇਗਾ ਕਿ ਇਸ ਦੇ ਉੱਤੇ ਡਾਕਟਰ ਦਾ ਅਤੇ ਪੁਲਿਸ ਅਧਿਕਾਰੀ ਦਾ ਕੀ ਬਿਆਨ ਸਾਹਮਣੇ ਆਵੇਗਾ, ਤਾਂ ਹੀ ਇਸ ਦਾ ਅਸਲ ਸੱਚ ਪਤਾ ਲੱਗੇਗਾ ਕਿ ਡਾਕਟਰ ਦੀ ਅਣਗਹਿਲੀ ਕਰਕੇ ਅਜਿਹਾ ਹੋਇਆ ਜਾਂ ਫਿਰ ਪਹਿਲਾਂ ਹੀ ਲੜਕੀ ਦੀ ਮੌਤ ਹੋ ਗਈ ਸੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।